ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਬਠਿੰਡਾ ਦੇ ਹਲਕਾ ਰਾਮਪੁਰਾ ਅਧੀਨ ਆਉਂਦੇ ਪਿੰਡ ਸ਼ਾਹਪੁਰ ਸਰਕਾਰੀ ਸਕੂਲ ਦੇ ਵਿੱਚ ਕੋਈ ਅਧਿਆਪਕ ਉੱਪਰ ਸਹੀ ਕਾਰਜਕਾਰੀ ਨਾ ਕਰਨ ਤੇ ਆਰੋਪ ਤਹਿਤ ਅਧਿਆਪਕ ਨੂੰ ਰੈਸਟੀਕੇਟ ਕਰ ਦਿੱਤਾ ਗਿਆ ਸੀ ਤੇ ਇਸ ਦੇ ਤਹਿਤ ਰੈਸਟੀਕੇਟ ਕੀਤੇ ਗਏ ਅਧਿਆਪਕਾਂ ਵੱਲੋਂ ਸਕੂਲ ਦੀ ਮੈਨੇਜਮੈਂਟ ਤੇ ਪ੍ਰਿੰਸੀਪਲ ਦੇ ਖਿਲਾਫ ਪੱਕਾ ਮੋਰਚਾ ਲਗਾ ਦਿੱਤਾ ਹੈ, ਜਿਸ ਦੇ ਵਿੱਚ ਕਿ ਉਗਰਾਹਾਂ ਯੂਨੀਅਨ ਵੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਧਰਨੇ ਤੇ ਮੌਜੂਦ ਸਕੂਲ ਦੇ ਬਾਹਰ ਲਗਾਇਆ ਗਿਆ ਹੈ, ਜਿਸ ਵਿੱਚ ਕਿ ਉਗਰਾਹਾਂ ਜਥੇਬੰਦੀ ਵੀ ਇਸ ਵਿੱਚ ਸ਼ਾਮਲ ਹੋ ਚੁੱਕੀ ਹੈ, ਜਿੱਥੇ ਕਿ ਇਹ ਕੇਸ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਪਰ ਫਿਰ ਵੀ ਬਾਵਜੂਦ ਉਸ ਦੇ ਅੱਜ ਸਕੂਲ ਦੇ ਮੈਨੇਜਮੈਂਟ ਅਤੇ ਪ੍ਰਿੰਸੀਪਲ ਨੂੰ ਮੇਨ ਗੇਟ ਨੂੰ ਤਾਲਾ ਲਗਾ ਕੇ ਉਸ ਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਪੁਲਿਸ ਅਤੇ ਧਰਨੇਕਾਰੀਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਤੋਂ ਬਾਅਦ ਲਾਠੀਚਾਰਜ ਕੀਤਾ ਗਿਆ, ਜਦੋਂ ਕੋਈ ਹੱਲ ਪੱਕਾ ਨਾ ਨਿਕਲਦਾ ਦੇਖਿਆ ਗਿਆ। ਇਸ ਸੰਬੰਧੀ ਜਦੋਂ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਪਿੰਡ ਦੇ ਵਿੱਚ ਪ੍ਰਦਰਸ਼ਨਕਾਰੀ ਅਧਿਆਪਕ ਅਤੇ ਕਿਸਾਨਾਂ ਵੱਲੋਂ ਸਕੂਲ ਦੇ ਤਾਲਾ ਨੂੰ ਲੇਟ ਲਾਇਆ ਗਿਆ, ਗੇਟ ਲਗਾਇਆ ਗਿਆ ਹੈ ਤਹਿਤ ਉਹਨਾਂ ਨੂੰ ਬਾਰ-ਬਾਰ ਅਪੀਲ, ਤਾਲਾ ਨਹੀਂ ਖੋਲ੍ਹਿਆ ਗਿਆ ਤੇ ਉਸ ਤੋਂ ਬਾਅਦ ਧਰਨੇ ਵਾਲਿਆਂ ਦੇ ਉੱਪਰ ਪੁਲਿਸ ਵੱਲੋਂ ਲਾਠੀ ਚਾਰਜ ਕਰਤਾ ਗਿਆ ਹੈ। ਤਸਵੀਰਾਂ ਵਿੱਚ ਦਿਖਾਉਣੇ ਆ ਤੁਹਾਨੂੰ ਕਿਵੇਂ ਪੰਜਾਬ ਪੁਲਿਸ ਵੱਲੋਂ ਜਦੋਂ ਬੇਨਤੀ ਨਾ ਮੰਨਣ ਤੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ ਹੈ, ਕਿਉਂਕਿ ਹਲਕਾ ਜਿਹਾ ਲਾਠੀ ਚਾਰਜ ਕਰਨ ਤੋਂ ਬਾਅਦ ਗੇਟ ਖੁਲਵਾਇਆ ਗਿਆ, ਜਿਸ ਤੋਂ ਬਾਅਦ ਸਕੂਲ ਦੇ ਵਿੱਚ ਬੈਠੇ ਪ੍ਰਿੰਸੀਪਲ ਅਤੇ ਮੈਨੇਜਮੈਂਟ ਦਾ ਤਾਲਾ ਖੋਲ੍ਹ ਕੇ ਬਾਹਰ ਕੱਢਿਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਅਧਿਆਪਕ ਅਤੇ ਉਗਰਾਹਾਂ ਯੂਨੀਅਨ ਜਥੇਬੰਦੀ ਦੇ ਕਿਸਾਨ ਆਗੂਆਂ ਵੱਲੋਂ ਧਰਨਾ ਲਗਾਇਆ ਗਿਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਖਿੱਚ ਖਿੱਚ ਕੇ ਬਾਹਰ ਕੱਢਿਆ ਜਾ ਰਿਹਾ ਹੈ ਤੇ ਧੱਕੇ ਨਾਲ ਜਦੋਂ ਉਹਨਾਂ ਨੂੰ ਬਾਰ-ਬਾਰ ਅਪੀਲ ਕਰਨ ਤੇ ਉਹਨਾਂ ਨੇ ਤਾਲਾ ਨਾ ਖੋਲ੍ਹਿਆ ਤੇ ਇਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਆਪਣੀ ਕਾਰਵਾਈ ਸ਼ੁਰੂ ਕੀਤੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਧਰਨਾਕਾਰੀ ਅਤੇ ਸਕੂਲ ਦੇ ਮੈਨੇਜਮੈਂਟ।
ਆਪਣੀ ਰਾਖੀ ਦੀ ਕਰੋ ਤਿਆਰੀ, ਕੱਲਾ ਕੱਲਾ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ!
ਸਾਡੀ ਗੱਲ ਸੁਣ ਲਓ, ਅਸੀਂ ਤੁਹਾਨੂੰ ਗੱਲ ਸੁਣਾਉਣ ਲੱਗੇ। ਆ ਜਾਓ ਐਸਡੀਐਮ ਸਾਹਿਬ।
ਓਏ ਇੱਕ ਮਿੰਟ ਯਾਰ, ਮਾਹੌਲ ਤੈਨੂੰ ਪਹਿਲਾਂ ਸਾਡੀ ਗੱਲ ਸੁਣ ਲੈ, ਗੱਲ ਸੁਣ ਲੈ, ਕੋਈ ਹਾਲੀ ਤੇਰਾ ਕੋਈ ਫੋਨ ਨਹੀਂ ਲੱਗੇ। ਗੱਲ ਸੁਣ ਲੈ, ਧਿਆਨ ਨਾਲ ਸੁਣ ਲੈ ਗੱਲ। ਹਾਂ, ਅਸੀਂ ਤੁਹਾਨੂੰ ਕੋਈ ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਤੁਸੀਂ ਧਰਨਾ ਲਾਇਆ ਸੀ, ਲੱਗਾ ਤੁਹਾਡਾ ਧਰਨਾ ਨਹੀਂ ਕਰਦਾ, ਪਰ ਕਿਸੇ ਨੂੰ ਅੰਦਰ, ਇੱਕ ਮਿੰਟ ਯਾਰ, ਬਾਹਰ ਬੰਦੀ ਬਣਾ ਕੇ ਤੁਸੀਂ ਅੰਦਰ ਟੀਚਰਾਂ ਨੂੰ ਨਹੀਂ ਰੱਖ ਸਕਦੇ, ਕਿਸੇ ਗੇਟ ਨੂੰ ਤਾਲਾ ਨਹੀਂ ਲਾ ਸਕਦੇ। ਧਰਨਾ ਤੁਸੀਂ ਲਾਉਣਾ, ਧਰਨਾ ਦਾ ਉਹ ਇੱਕ ਮਿੰਟ ਗੱਲ ਤੇ ਸੁਣ ਲੈ। ਉਹ ਆਈ ਗੱਲ ਕਰੀ ਜਾਂਦੇ ਤੁਸੀਂ ਐਵੇਂ ਰੌਲਾ ਪਾਈ ਜਾਂਦੇ। ਗੱਲ ਸੁਣ ਲੈ। ਉਹ ਗੱਲ ਤਾਂ ਸੁਣ ਲੈ ਇੱਕ ਮਿੰਟ ਧਿਆਨ ਨਾਲ ਯਾਰ, ਗੱਲ ਸੁਣ ਲੈ। ਅਸੀਂ ਤਾਂ ਗੱਲ ਕਰ ਮਾਹੌਲ ਬਣਾ, ਮਾਹੌਲ ਬਣਾ ਕੇ ਅਸੀਂ ਕੋਈ ਤੇਰੇ ਨਾਲ ਲੜਦੇ ਥੋੜ੍ਹਾ ਗੱਲ ਕਰਦੇ ਹਾਂ। ਅਸੀਂ ਤੇਰੇ ਤਰੀਕੇ ਨਾਲ ਗੱਲ ਕਰਨਾ ਕਰ ਰਹੇ ਹਾਂ। ਹਾਂ, ਗੱਲ ਕਰ ਰਹੇ ਹਾਂ।
ਹਾਂਜੀ ਕਿਸਾਨ ਭਰਾਵੋ, ਕੋਈ ਗੱਲ ਨਹੀਂ, ਪ੍ਰਸ਼ਾਸਨ ਬੇਨਤੀ, ਕੋਈ ਵੀ ਗੱਲਬਾਤ ਕਰਨ ਆਇਆ, ਗੱਲਬਾਤ ਕਰਨ ਦਿਓ। ਉਸ ਤੋਂ ਬਾਅਦ ਜੇ ਚੰਗੀ ਲੱਗੂਗੀ ਆਪਾਂ ਮੰਨ ਲਾਂਗੇ, ਮਾੜੀ ਲੱਗੂਗੀ ਆਪਣਾ ਆਪਣਾ ਕੰਮ ਕਰ ਲਾਂਗੇ ਤੇ ਆਪਾਂ ਆਪਦਾ ਕਰ ਲਾਂਗੇ।
ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ।
ਕਿ ਉੱਥੇ ਸਾਡੇ
ਕੀ ਹੋਇਆ ਸੀ?
ਸਾਡਾ ਧਰਨਾ ਚੱਲ ਰਿਹਾ ਸੀ 60 ਦਿਨਾਂ ਤੋਂ ਜੀ। ਪ੍ਰਸ਼ਾਸਨ ਨੇ ਮੌਕੇ ਤੇ ਪ੍ਰਿੰਸੀਪਲ ਤੇ ਮੈਨੇਜਮੈਂਟ ਵੱਲੋਂ ਪ੍ਰਸ਼ਾਸਨ ਨੂੰ ਨਾਲ ਲਾ ਕੇ ਸਾਡੇ ਤੇ ਅਤਿਆਚਾਰ ਕਰਵਾਇਆ ਗਿਆ ਜੀ। ਸਾਡਾ ਜਿਹੜਾ ਅਸੀਂ ਗੇਟ ਦੇ ਮੂਹਰੇ ਲੋਕ ਲਾ ਕੇ ਬੈਠੇ ਹੋਏ ਸੀ, ਪ੍ਰਸ਼ਾਸਨ ਸਾਨੂੰ ਖਿੱਚ ਧੂਹ ਕਰ ਰਿਹਾ ਸੀ। ਉੱਪਰੋਂ ਕੋਈ ਤਿੱਖੀ ਚੀਜ਼ ਜਿਹੜੀ ਜੋ ਕਿ ਸਾਡੇ ਇੱਥੇ ਲੱਗੀ ਤਾਂ ਇਹ ਬਲੱਡ ਚੱਲਿਆ। ਸਾਡੇ ਟੀਚਰਾਂ ਦੇ ਕੁਛ ਦੇ ਕੱਪੜੇ ਵੀ ਪਾੜੇ ਗਏ ਆ, ਚੁੰਨੀਆਂ ਲਾਹੀਆਂ ਗਈਆਂ, ਸਾਡੀ ਬੇਇੱਜ਼ਤੀ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਅਸੀਂ ਜੀ ਧਰਨੇ ਤੇ ਬੈਠੇ ਸੀਗੇ, ਸ਼ਾਂਤਮਈ ਧਰਨਾ ਚਲਾ ਰਹੇ ਸੀ ਆਪਦਾ, ਤੇ ਪੁਲਿਸ ਪ੍ਰਸ਼ਾਸਨ ਆਇਆ ਸੀਗਾ। ਉਹਨਾਂ ਨੇ ਸਾਨੂੰ ਵਾਰਨਿੰਗ ਦਿੱਤੀ ਵੀ ਤੁਸੀਂ ਉੱਠ ਜਾਓ। ਅਸੀਂ ਕਿਹਾ ਵੀ ਸਾਡੇ ਜਿਹੜੇ ਹੱਕ ਹੈ ਜਿਹੜੇ ਉਹ ਦਵਾ ਦਿਓ, ਜਿਹੜੀ ਰਿਪੋਰਟ ਹੈ ਜਿਹੜੀ ਮੈਨੇਜਮੈਂਟ ਦੇ ਖਿਲਾਫ ਗਈ ਹੋਈ ਹੈ ਉਹਨੂੰ ਲਾਗੂ ਕਰਵਾ ਦਿਓ। ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਤੇ ਸਾਨੂੰ ਬੈਠਿਆਂ ਨੂੰ ਸਾਡੇ ਤੇ ਲਾਠੀ ਚਾਰਜ ਕੀਤਾ ਤੇ ਮੈਨੇਜਮੈਂਟ ਦੇ ਅੰਦਰ ਜਿਹੜੇ ਬੰਦੇ ਸੀਗੇ, ਪ੍ਰਾਈਵੇਟ ਬੰਦੇ, ਉਹ ਲਿਆ ਕੇ ਰੱਖੇ ਹੋਏ ਸੀਗੇ, ਉਹਨਾਂ ਨੇ ਵੀ ਪਿਛਲੇ ਪਾਸੋਂ ਸਾਡੇ ਤੇ ਅਟੈਕ ਕੀਤਾ ਤੇ ਸਾਡੇ ਤੇ ਲਾਠੀ ਚਾਰਜ ਕੀਤਾ ਤੇ ਮੇਰੇ ਆ ਕੰਨ ਤੇ ਡਾਂਗ ਵੀ ਮਾਰੀ ਆ ਤੇ ਨਾਲੇ ਆ ਮੇਰੀ ਉਂਗਲ ਵੀ ਵੱਢੀ ਗਈ ਆ। ਤੇ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਰਕਾਰ ਤੋਂ ਵੀ ਸਾਡਾ ਜਿਹੜਾ ਪਿਛਲੀਆਂ ਤਨਖਾਹਾਂ ਰਹਿੰਦੀਆਂ ਨੇ ਉਹ ਸਾਨੂੰ ਦਵਾਈਆਂ ਜਾਣ, ਜਿਹੜੇ ਸਾਡੇ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਰਹਿੰਦੀਆਂ ਉਹ ਵੀ ਦਵਾਈਆਂ ਜਾਣ ਤੇ ਜਿਹੜੇ ਪਿਛਲੇ ਸਾਲ ਤੋਂ ਵਜ਼ੀਫੇ ਬੰਦ ਹੋਏ ਹੋਏ ਆ, ਜੋ ਮੈਨੇਜਮੈਂਟ ਨੇ ਅਸਤੀਫੇ ਖਾਦੇ ਆ, ਉਹ ਬੱਚਿਆਂ ਦੇ ਖਾਤਿਆਂ ਵਿੱਚ ਪੈਸੇ ਪਵਾਏ ਜਾਣ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਾਨੂੰ ਬਣਦਾ ਇਨਸਾਫ ਜਿਹੜਾ ਉਹ ਦਵਾਇਆ ਜਾਵੇ ਤੇ ਜਿਹੜੇ ਦੋਸ਼ੀ ਪਾਏ ਜਾਂਦੇ ਆ ਉਹਨਾਂ ਸਿਰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਈ ਜੀ, ਮੇਰਾ ਨਾਮ ਕਾਮਰੇਡ ਪ੍ਰਿਤਪਾਲ ਸਿੰਘ ਰਾਮਪੁਰਾ, ਮੈਂ ਮਜ਼ਦੂਰ ਮੁਕਤੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਹਾਂ, ਜੋ ਕਿ ਆਦਰਸ਼ ਸਕੂਲ ਮੂਹਰੇ ਲੰਮੇ ਸਮੇਂ ਤੋਂ 60-65 ਦਿਨਾਂ ਤੋਂ ਮੋਰਚਾ ਚੱਲ ਰਿਹਾ ਸੀ ਟੀਚਰਾਂ ਦਾ। ਸੋ ਅੱਜ ਉਹਨਾਂ ਤੇ ਬੁਰੀ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ ਤੇ ਉੱਥੋਂ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਗੁੰਡਿਆਂ ਨੇ ਰਲ ਕੇ ਮੰਨ ਲਓ ਉਹਨਾਂ ਸਾਡੀਆਂ ਨੌਜਵਾਨ ਕੁੜੀਆਂ ਤੇ ਲਾਠੀਚਾਰਜ ਕੀਤਾ, ਟੀਚਰਾਂ ਤੇ ਸਭ ਤੇ ਲਾਠੀਚਾਰਜ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਦਰ ਥਾਣਾ ਰਾਮਪੁਰਾ ਗਿੱਲ ਕਲਾਂ ਦੇ ਵਿੱਚ ਲਿਆਤਾ ਗਿਆ। ਤਾਂ ਅਸੀਂ ਉਹਨਾਂ ਨੂੰ ਰਿਹਾ ਕਰਾ ਕੇ ਹੁਣ ਇੱਥੇ ਸਿਵਲ ਹਸਪਤਾਲ ਰਾਮਪੁਰਾ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ ਤੇ ਜਿਹੜੇ ਤੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਹੋਈਆਂ, ਇੱਥੋਂ ਤੱਕ ਕਿ ਸਾਡੇ ਇੱਕ ਟੀਚਰ ਦੇ ਕੰਨਾਂ ਤੱਕ ਵੀ ਡਾਂਗਾਂ ਮਾਰੀਆਂ, ਸਾਡੇ ਨੌਜਵਾਨ ਕੁੜੀਆਂ ਦੇ ਧੀਆਂ ਦੇ ਕੱਪੜੇ ਵੀ ਪਾੜੇ ਆ। ਇੱਕ ਸਾਡੀ ਨੌਜਵਾਨ ਕੁੜੀ ਜਿਹੜੀ ਕਿ ਬੱਚਾ ਸੀ ਉਹਦੇ ਪੇਟ ਦੇ ਵਿੱਚ, ਉਹਦੇ ਵੀ ਬੁਰੀ ਤਰ੍ਹਾਂ ਲੱਤਾਂ ਮਾਰੀਆਂ ਤੇ ਉਹ ਗੰਭੀਰ ਆ, ਉਹਨੂੰ ਮੰਨ ਲਓ ਬਠਿੰਡਾ ਦੇ ਵਿੱਚ ਐਡਮਿਟ ਕਰਾਉਣ ਵਾਸਤੇ ਭੇਜਿਆ। ਕਿ ਇਹ ਸਰੇਆਮ ਪੁਲਿਸ ਪ੍ਰਸ਼ਾਸਨ ਦਾ ਤੇ ਮੰਨ ਲਓ ਉੱਥੋਂ ਦੀ ਮੈਨੇਜਮੈਂਟ ਦਾ ਸਰੇਆਮ ਗੁੰਡਾਗਰਦੀ ਆ ਤੇ ਅਸੀਂ ਇਹਦੀ ਭਰਾਤਰੀ ਜਥੇਬੰਦੀਆਂ ਵੱਲੋਂ ਮੰਨ ਲਓ ਟੀਚਰਾਂ ਦੀ ਹਮਾਇਤ ਕਰਦੇ ਆ ਲਗਾਤਾਰ ਤੇ ਇਹੋ ਜਿਹੇ ਗੁੰਡਾ ਰਾਜ ਦੀ, ਗੁੰਡਾ ਪ੍ਰਸ਼ਾਸਨ ਦੀ, ਉਸ ਗੁੰਡੀ ਮੈਨੇਜਮੈਂਟ ਦੀ ਅਸੀਂ ਨਿਖੇਧੀ ਕਰਦੇ ਆ ਭਰਾਤਰੀ ਜਥੇਬੰਦੀਆਂ ਵੱਲੋਂ।
ਮੈਂ ਬਲਦੇਵ ਸਿੰਘ ਜੀ ਚੌਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਾ ਜਨਰਲ ਸੈਕਟਰੀ, ਜੋ 21 ਜਨਵਰੀ ਨੂੰ ਲੈ ਕੇ ਮਾਪਿਆਂ ਵੱਲੋਂ ਅਤੇ ਅਧਿਆਪਕਾਂ ਵੱਲੋਂ ਧਰਨਾ ਚੱਲ ਰਿਹਾ ਮੈਨੇਜਮੈਂਟ ਦੇ ਖਿਲਾਫ। ਮੈਨੇਜਮੈਂਟ ਬਹੁਤ ਵੱਡੀ ਭ੍ਰਿਸ਼ਟਾਚਾਰ ਆ। ਇੱਥੋਂ ਦੇ ਜਿਹੜੇ ਡੀਸੀ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਤੇ ਰਿਪੋਰਟ ਵੀ ਬਣ ਕੇ ਆ ਗਈ, ਰਿਪੋਰਟ ਦੇ ਵਿੱਚ ਦੋਸ਼ੀ ਪਾਏ ਗਏ ਨੇ। ਅੱਜ ਬਠਿੰਡੇ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ, ਜਿਹਦੇ ਵਿੱਚ ਉੱਚ ਅਧਿਕਾਰੀ ਡੀਐਸਪੀ ਫੂਲ ਆ, ਡੀਐਸਪੀ ਬਠਿੰਡਾ ਤੇ ਐਸਡੀਐਮ ਮੌੜ ਆ, ਇਹ ਸਾਰੇ ਅਧਿਕਾਰੀਆਂ ਨੇ ਲਿਆ ਕੇ ਸਾਡੇ ਤੇ ਧਰਨਾ ਸ਼ਾਂਤਮਈ ਬੈਠੀਆਂ ਸਾਡੀਆਂ ਉਹ ਬੱਚੀਆਂ ਟੀਚਰ ਤੇ ਸਾਰੇ ਉਹਨਾਂ ਤੇ ਹਮਲਾ ਕੀਤਾ। ਜੋ ਇੱਥੋਂ ਦੇ ਡੀਐਸਪੀ ਦਾ ਰਵੱਈਆ ਸੀ, ਪਿਛਲੇ ਸਮੇਂ ਤੋਂ ਧਰਨਾ ਜਦੋਂ ਚੱਲ ਰਿਹਾ ਸੀ, ਉਹ ਸਾਨੂੰ ਇਹੀ ਗੱਲ ਕਹਿੰਦਾ ਸੀ ਵੀ ਤੁਸੀਂ ਗੁੰਡਿਆਂ ਵਾਲਾ ਰੋਲ ਕਰ ਰਹੇ ਆ, ਤੁਹਾਡੀਆਂ ਅਸੀਂ ਲੱਤਾਂ ਤੋੜਾਂਗੇ। ਅੱਜ ਉਹਨੇ ਆਪਦਾ ਜਿਹੜਾ ਰੋਲ ਆ ਉਹ ਲਾਗੂ ਕੀਤਾ, ਸਾਡਾ ਜੀ ਗਿੱਟਾ ਭੰਨਿਆ ਆ। ਤੇ ਇਸ ਕਰਕੇ ਅਸੀਂ ਕੀਹਤੋਂ ਫਿਰ ਅਸੀਂ ਆਸ ਕਰੀਏ ਵੀ ਇਨਸਾਫ ਦੇਵੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਤੋਂ ਇਨਸਾਫ ਮੰਗਣਾ ਚਾਹੁੰਦੇ ਹਾਂ, ਕਿਰਤੀਏ ਲੋਕਾਂ ਤੋਂ। ਆਓ ਭੈਣ ਤੇ ਭਰਾਵੋ, ਆਪਾਂ ਘਰਾਂ ਦੇ ਵਿੱਚ ਨਾ ਵੜ ਕੇ ਰਹੀਏ। ਜਿਵੇਂ ਆਪਣੇ ਬਾਬੇ ਨੇ ਕਿਹਾ, ਜਿਵੇਂ ਜਿਵੇਂ ਬਾਣ ਲੱਗੇ, ਉਵੇਂ ਉਵੇਂ ਤਵੀ ਤਵੀ ਰੋਸ ਜਾਗੇ। ਇਸ ਕਰਕੇ ਸਾਰੇ ਲੋਕਾਂ ਨੂੰ ਸੱਦਾ ਦਿੰਦੇ ਆ, ਆਹ ਭਗਵੰਤ ਮਾਨ ਆ, ਆਹ ਇੱਥੋਂ ਦਾ ਪ੍ਰਸ਼ਾਸਨ ਹੈ।
ਮੈਂ ਵਿਕਾਸ ਗਰਗ, ਬਲਾਕ ਪ੍ਰਧਾਨ ਰਾਮਪੁਰਾ ਜੀ, ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਜੋ ਅੱਜ ਤਸ਼ੱਦਦ ਹੋਇਆ ਪ੍ਰਦਰਸ਼ਨਕਾਰੀ ਅਧਿਆਪਕਾਂ ਤੇ, ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਤੇ ਜਿਹੜੀ ਮੈਨੇਜਮੈਂਟ ਆ, ਇਹ ਮਿਲੀ ਭੁਗਤ ਨਾਲ ਇੱਥੋਂ ਦੇ ਅਧਿਆਪਕਾਂ ਤੇ ਤਸ਼ੱਦਦ ਢਾਹ ਰਹੀ ਹੈ। ਇਹਨਾਂ ਦੀਆਂ ਹੱਕੀ ਮੰਗਾਂ ਨੂੰ ਮੰਨਣ ਦੀ ਥਾਂ ਤੇ ਦੱਬਣ ਤੇ ਜ਼ੋਰ ਲੱਗਿਆ ਹੋਇਆ ਇਹਨਾਂ ਦਾ। ਦੂਜੀ ਗੱਲ, ਮੈਨੇਜਮੈਂਟ ਸਮੇਂ-ਸਮੇਂ ਤੇ ਬਹਾਨੇ ਬਣਾ ਰਹੀ ਆ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਸਹਿਯੋਗ ਵੀ ਨਹੀਂ ਕਰ ਰਹੀ। ਜੋ ਵਿਭਾਗੀ ਇਨਕੁਆਇਰੀ ਹੋਈ ਸੀ, ਇੱਥੋਂ ਦੇ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਕਰਵਾਈ ਗਈ ਸੀ, ਉਸ ਦੇ ਵਿੱਚ ਵੀ ਜਿਹੜੀ ਰਿਪੋਰਟ ਆ ਉਹ ਅਧਿਆਪਕਾਂ ਦੇ ਹੱਕ 'ਚ ਹੋਈ ਆ। ਤੇ ਇਸ ਨੂੰ ਜਨਤਕ ਕਰਾਉਣ ਵਾਸਤੇ ਜਿਹੜਾ ਇਹ ਧਰਨਾ ਸਾਡਾ ਲਗਾਇਆ ਗਿਆ ਗਾ, ਪਰ ਸਰਕਾਰ ਦੀ ਸ਼ਹਿ ਤੇ ਜਿਹੜੀ ਇੱਥੋਂ ਦੀ ਇਨਕੁਆਇਰੀ ਦੀ ਰਿਪੋਰਟ ਆ ਉਹ ਦੱਬੀ ਜਾ ਰਹੀ ਆ ਤੇ ਅਧਿਆਪਕਾਂ ਨੂੰ ਹੱਕ ਦੇਣ ਦੀ ਬਜਾਏ ਤਸੀਹੇ ਦਿੱਤੇ ਜਾ ਰਹੇ ਨੇ।
ਜਿਸ ਤਰ੍ਹਾਂ ਤੁਸੀਂ ਉਹ ਕਹਿ ਰਹੇ ਨੇ ਕਿ ਪ੍ਰਿੰਸੀਪਲ ਨੂੰ ਬੰਦੀ ਬਣਾਇਆ ਗਿਆ ਸੀ, ਇਸ ਕਰਕੇ ਇਹਨੂੰ ਸਾਹਮਣੇ ਰੱਖੀ।
ਇਹ ਜੀ ਬਿਲਕੁਲ ਕੋਰਾ ਝੂਠ ਆ। ਅਸੀਂ ਪਿਛਲੇ 65 ਦਿਨਾਂ ਤੋਂ ਭਰਾਤਰੀ ਹਮਾਇਤ ਤੇ ਇਸ ਧਰਨੇ ਦੇ ਨਾਲ ਜੁੜੇ ਹੋਏ ਆ। ਸਮੇਂ-ਸਮੇਂ ਤੇ ਇੱਥੋਂ ਦੀ ਮੈਨੇਜਮੈਂਟ ਦੁਆਰਾ ਬਹਾਨੇਬਾਜ਼ੀ ਕਰਕੇ ਇਸ ਜਿਹੜੇ ਮਸਲੇ ਹੱਕੀ ਮੰਗਾਂ ਅਧਿਆਪਕਾਂ ਦੇ, ਉਸ ਨੂੰ ਟਾਲ ਮਟੋਲ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ ਨੂੰ ਤੇ ਆਮ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਰਮਨਦੀਪ ਕੌਰ ਜੀ।
ਰਮਨਦੀਪ ਜੀ, ਕੀ ਹੋਇਆ?
ਹਾਂਜੀ, ਅਸੀਂ ਨਾ ਆਦਰਸ਼ ਸਕੂਲ ਚੌਕੇ ਦੇ ਅੱਗੇ ਧਰਨਾ ਚੱਲ ਰਿਹਾ ਸੀ ਸਾਡਾ ਪਿਛਲੇ 65 ਦਿਨਾਂ ਤੋਂ। ਉਸ ਦੇ ਵਿੱਚ ਸਾਡੇ ਤੇ ਸਰਕਾਰ ਦੁਆਰਾ ਬਹੁਤ ਜ਼ਿਆਦਾ ਪ੍ਰਸ਼ਾਸਨ ਦੁਆਰਾ ਦਬਾਅ ਬਣਾਇਆ ਜਾ ਰਿਹਾ ਸੀਗਾ ਵੀ ਤੁਸੀਂ ਧਰਨੇ ਨੂੰ ਚੱਕੋ। ਤੇ ਅੱਜ ਗੁਰਜੀਤ ਕੌਰ ਵਾਲੀਆ, ਮੈਨੇਜਮੈਂਟ ਦੀ ਜਿਹੜੀ ਪ੍ਰਿੰਸੀਪਲ ਹੈਗੀ, ਉਹਨੇ ਆ ਕੇ ਸਾਡੇ ਤੇ ਬਹੁਤ ਜ਼ਿਆਦਾ ਜ਼ੁਲਮ ਕਰਵਾਇਆ ਹੈਗਾ। ਨੇ ਕੀ ਕੀਤਾ ਹੈਗਾ, ਸਾਰੇ ਪ੍ਰਸ਼ਾਸਨ ਦੁਆਰਾ ਸਾਨੂੰ ਖਿੱਚਧੂਹ ਕੀਤੀ ਗਈ ਹੈ, ਸਾਡੇ ਕੱਪੜੇ ਪਾੜੇ ਗਏ ਹੈਗੇ ਉਹਨਾਂ ਦੁਆਰਾ, ਪ੍ਰਸ਼ਾਸਨ ਨੇ, ਸਾਡੇ ਸੱਟਾਂ ਵੀ ਲੱਗੀਆਂ ਹੈਗੀਆਂ ਉਸ ਦੇ ਵਿੱਚ। ਤੇ ਸਾਡੇ ਬੱਚੇ ਸੀਗੇ ਜਿਹੜੇ ਛੋਟੇ, ਉਹ ਵੀ ਉੱਥੇ ਹੀ ਰੁਲ ਰਹੇ ਨੇ। ਮੇਰੀ ਖੁਦ ਛੋਟੀ ਬੇਟੀ ਹੈਗੀ, ਮੈਨੂੰ ਕੁਛ ਨਹੀਂ ਪਤਾ ਮੇਰਾ ਬੱਚਾ ਹਜੇ ਵੀ ਕਿੱਥੇ ਹੈਗਾ। ਤੇ ਉਸ ਤੋਂ ਬਾਅਦ ਸਾਡੇ ਮੈਡਮ ਸੀਗੇ ਇੱਕ, ਪ੍ਰੈਗਨੈਂਟ ਸੀਗੇ, ਉਹਨਾਂ ਦੇ ਵੀ ਕਾਫੀ ਖਿੱਚਧੂਹ ਹੋਈ ਹੈ, ਪੇਟ 'ਚ ਲੱਤਾਂ ਵਗੈਰਾ ਵੱਜੀਆਂ ਗਈਆਂ ਉਹਨਾਂ ਦੇ। ਤੇ ਉਹਨਾਂ ਨੂੰ ਨਾ ਇੱਥੇ ਨਹੀਂ ਅਸੀਂ ਰੁਕਣ ਦਿੱਤਾ, ਉਹਨਾਂ ਨੂੰ ਸਿੱਧਾ ਬਠਿੰਡੇ ਦੇ ਵਿੱਚ ਭੇਜਿਆ ਗਿਆ ਹੈਗਾ ਇਲਾਜ ਦੇ ਲਈ।
ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਵੀ ਸਕੂਲ ਪ੍ਰਿੰਸੀਪਲ ਨੂੰ ਤੁਹਾਡੇ ਵੱਲੋਂ ਬੰਦੀ ਬਣਾਏ ਗਏ ਤੇਰੇ ਤੇ?
ਕੋਈ ਬੰਦੀ ਨਹੀਂ ਬਣਾਇਆ ਗਿਆ ਸੀ, ਸਿਰਫ ਨਾਅਰੇਬਾਜ਼ੀ ਹੋ ਰਹੀ ਸੀ ਸਾਡੇ ਦੁਆਰਾ ਤੇ ਇਹ ਪੁਲਿਸ ਪ੍ਰਸ਼ਾਸਨ ਨੇ ਆ ਕੇ ਇੱਕਦਮ ਹੀ ਸਾਡੇ ਤੇ ਅਟੈਕ ਕਰਤਾ ਤੇ ਜਿੰਦਾ ਕੱਟਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਖਿੱਚ ਧੂਹ ਕਰਕੇ ਬਹੁਤ ਜ਼ਿਆਦਾ ਸਾਡੇ ਤੇ ਜ਼ੁਲਮ ਕਰਕੇ ਸਾਨੂੰ ਬੱਸਾਂ ਦੇ ਵਿੱਚ ਲੱਦ ਕੇ ਫਿਰ ਥਾਣੇ ਦੇ ਵਿੱਚ ਲਿਆਂਦਾ ਗਿਆ ਗਾ।